ਹਾਂਜੀ ਮਿੱਤਰੋ, ਕੀ ਹਾਲ ਚਾਲ? ਉਮੀਦ ਕਰਦਾ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਘੈਂਟ ਜਿਹੀ ਵੀਡੀਓ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ। ਐਦਾਂ ਹੀ ਸਪੋਰਟ ਕਰਦੇ ਰਹੋ, ਮੈਂ ਤੁਹਾਡੇ ਵਾਸਤੇ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਉਂਦਾ ਰਹੂੰਗਾ। ਹੁਣ ਸਭ ਤੋਂ ਪਹਿਲਾਂ ਤੁਸੀਂ ਆਹ ਵੀਡੀਓਜ਼ ਵੇਖੋ, ਫਿਰ ਇਹਨਾਂ ਦੇ ਫਨੀ ਫਨੀ comment ਪੜ੍ਹਦੇ ਆ ਤੇ comment ਵੀ ਬਹੁਤ ਫਨੀ ਹੋਣ ਵਾਲੇ ਆ, ਇਸ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਿਓ।
आइए देखते हैं बैठ।
ਹੋ ਲਾਇਸੈਂਸ ਤੇ ਚੜਾਇਆ ਨੀ ਇਹ, ਡਰ ਕਿਤੋਂ ਆਇਆ ਨੀ ਇਹ, ਖੜੇ ਪੈਰ ਜੱਟੀਏ 17 ਲੱਖ ਲਾਇਆ ਨੀ।
AI ਨਾਲ ਬਣਾਈ ਆ ਵੀਡੀਓ, ਪਿਸਤੌਲ ਕਿੱਥੋਂ ਆਇਆ? 2 ਨੰਬਰ ਦੇ ਅਸਲੇ ਦਾ ਕੇਸ ਪਾ ਦੇਣਗੇ। ਹੁਣ ਕੋਈ ਪੱਥਰ ਨਾ ਕਹਿ ਦਿਓ।
ਗੱਲ ਯਾਰ ਪਾਰ ਬਿੱਲੋ ਟੱਪਦਾ ਸ਼ਿੰਗਾਰ, ਉਹ ਕਿਹੜਾ ਮੂਹਰੇ ਅੜੇ ਕਿਹੜਾ ਗੱਲ ਦੱਸ ਤੂੰ।
ਬਾਈ ਯਾਰ, ਪਿਸਤੌਲ ਦਾ ਲਾਇਸੈਂਸ ਬਣਾਉਣਾ ਸੀ। ਅਸੀਂ ਸਿੱਧੇ ਆ ਭਰਾਵਾ, ਸਿੱਧਰੇ ਨਹੀਂ।
ਆਏ ਦਬਣ ਨਹੀਂ ਦਿੰਦਾ ਨੀ ਜਗਾਨਾ ਜੱਟ ਨੂੰ, ਆਏ ਦਬਣ ਨਹੀਂ ਦਿੰਦਾ ਨੀ ਜਗਾਨਾ ਜੱਟ ਨੂੰ।
ਨਾਲੇ ਪਿਸਤੌਲ ਵੀ ਅੰਦਰ ਪਾਸੇ ਨੂੰ ਪਾਇਆ ਪਤੰਦਰ ਨੇ, ਵੇਖੀਂ ਕਿਤੇ ਚੱਲ ਨਾ ਜਾਵੇ।
ਨੀ ਇਹ ਕਾਲਾ ਤਵਾ ਕੌਣ ਨੀ ਦੇਖੀ ਮੰਜੀ ਥੱਲੇ।
ਪਤੰਦਰ ਦੇ ਗਲ ਵਿੱਚ ਜੇ ਸੱਪ ਪਾ ਦਿੰਦੇ, ਸ਼ਿਵਜੀ ਲੱਗਣਾ ਸੀ। ਭਰਾ, ਕਾਲਾ ਤਾਂ ਮੈਂ ਵੀ ਆ, ਪਰ ਤੇਰਾ ਤਾਂ ਭੱਠਾ ਹੀ ਬੈਠਾ। ਚੋਬਰ ਦੀਆਂ ਅੱਖਾਂ ਜਗਦੀਆਂ ਦਿਸਦੀਆਂ ਨੇ।
ਕੁੜਤੇ ਪਜਾਮੇ ਵਿੱਚ ਘੋੜਾ ਲੱਗੇ ਨੁੱਕਰਾਂ ਵੇ, ਗੋਲੀ ਤੇਰੇ ਮੱਥਾ ਮੇਰਾ ਜਿੱਥੇ ਕਿਤੇ ਮੁੱਕਰਾਂ ਵੇ।
ਮੈਨੂੰ ਲੱਗਦਾ ਭੈਣ ਕੋਈ ਟੂਣਾ ਟਾਣਾ ਕਰੂਗੀ। ਭੈਣੇ, ਲੱਗਦਾ ਦੀਵਾਲੀ ਨੂੰ ਕੋਈ ਟੂਣਾ ਟੱਪ ਗਈ ਆ।
ਵਾਲੀ ਗੁੱਤ ਫਿਰੇ ਸ਼ੂਕਦੀ, ਤੂੰ ਫੂਕੇ ਵੈਰੀਆਂ ਨੂੰ ਜੱਟੀ ਦਿਲ ਫੂਕਦੀ। ਮੈਂ ਕਬੂਤਰੀ
ਕਬੂਤਰੀ ਵਾਲਾ ਜਮਾ ਕੀਲ ਕੇ ਰੱਖਤਾ। ਚੱਲ ਕੋਈ ਨਾ, ਸਿੱਖ ਜਾਏਂਗੀ ਭੈਣੇ, ਲੱਗੀ ਰਹਿ। ਆ 2026 ਆ ਕੁਝ ਦੇਖਣ ਨੂੰ ਲੱਗਿਆ ਸੀ।
ਵੇ ਮੈਂ ਬੋਲੀਆਂ ਚ ਲਿਆ ਤੇਰਾ ਨਾਂ, ਸਹੇਲੀਆਂ ਨੇ ਗੱਲ ਚੁੱਕ ਲਈ।
ਨਾਈਸ ਡਾਂਸ ਦੀਦੀ, ਦੁਬਾਰਾ ਨਾ ਕਰਿਓ। ਹੋਰ ਕੰਮ ਕਰ ਲਾ, ਇਹ ਤੇਰੇ ਵੱਸ ਦੀ ਨਹੀਂ।
ਗੱਲ ਚੁੱਕ ਲਈ, ਵੇ ਮੈਂ ਬੋਲੀਆਂ ਚ ਲਿਆ ਤੇਰਾ ਨਾਂ, ਸਹੇਲੀਆਂ ਨੇ ਗੱਲ ਚੁੱਕ ਲਈ।
ਕਾਸ਼ ਉਦੋਂ ਹੀ ਫੋਨ ਦੀ ਬੈਟਰੀ ਲੋ ਹੋ ਜਾਂਦੀ। ਪੰਪ ਬੜੀ ਕੁੱਤੀ ਚੀਜ਼ ਆ, ਅੱਜ ਪਤਾ ਚੱਲਾ।
ਗੱਲ ਚੁੱਕ ਲਈ, ਵੇ ਮੈਂ ਬੋਲੀਆਂ ਚ ਲਿਆ ਤੇਰਾ ਨਾਂ, ਸਹੇਲੀਆਂ ਨੇ ਗੱਲ ਚੁੱਕ ਲਈ।
ਆਂਟੀ, ਜਿੱਦਾਂ ਦਾ ਤੂੰ ਡਾਂਸ ਕੀਤਾ, ਇਹ ਗੱਲ ਚੁੱਕਣ ਵਾਲੀ ਨਹੀਂ, ਹੱਥ ਚੁੱਕਣ ਵਾਲੀ ਗੱਲ ਆ। ਗੱਲ ਦਾ ਤਾਂ ਪਤਾ ਨਹੀਂ, ਚੁੱਕ ਜ਼ਰੂਰ ਪੈ ਜਾਣੀ ਆ।
ਆਓ ਤੇਰੇ ਪਿੱਛੇ ਮੁਗਲਾਂ ਦੇ ਕਿਲੇ ਲੁੱਟ ਲਊਂ, ਸਣੇ ਸਰਪੰਚ ਸਾਰਾ ਪਿੰਡ ਕੁੱਟ ਦਊਂ।
ਸਰਪੰਚ ਨੇ ਕਣਕ ਬੰਦ ਕਰ ਦੇਣੀ ਆ। ਗੁਲਾਬ ਸਿੱਧੂ ਨੇ ਖੁਦ ਆ ਕੇ ਚਪੇੜਾਂ ਛੱਡਣੀਆਂ ਨੇ। ਇਹਨੂੰ ਪੰਪ ਕਿਹਨੇ ਦਿੱਤਾ ਯਾਰ?
ਰੱਖੀਂ ਨਾ ਭੁਲੇਖਾ ਤੇਰੀ ਕੂੰਜ ਦਬ ਜੂ, ਜੱਜ ਮੂਹਰੇ ਜੱਟਾ ਤੈਨੂੰ ਕਹਿ ਦੂੰ ਲਵ you.
ਪੈ ਗਿਆ।
ਜਦੋਂ ਨੱਚਣਾ ਨਹੀਂ ਆਉਂਦਾ ਆਂਟੀ, ਕਿਉਂ ਪੰਗੇ ਲੈਨੀ ਆ? ਵਿਹੜੇ ਵਾਲੇ ਇਸ ਕੰਮ ਤੇ ਹੋ ਗਏ ਆ। ਜਦੋਂ ਐਕਟਿੰਗ ਨਹੀਂ ਆਉਂਦੀ, ਕਿਉਂ ਕੋਸ਼ਿਸ਼ ਕਰਦੀ ਆ ਬੀਬਾ?
ਤੂੰ ਭੇਤੀ ਸਾਰਿਆਂ ਰੂਟਾਂ ਦਾ, ਕਿਤੇ ਘੁੰਮਣ ਨਹੀਂ ਲੈ ਕੇ ਜਾਂਦਾ ਤੈਨੂੰ ਗੁੱਤ।
ਸ਼ਰਾਰਾ ਹੀ ਪਾ ਲੈਣਾ ਸੀ ਯਾਰ। ਸਾਲਾ ਜਿਗਰਾ ਚਾਹੀਦਾ ਇੰਨਾ ਜਲੂਸ ਕੱਢਣ ਲਈ।
ਘੁੰਮਣ ਨਹੀਂ ਲੈ ਕੇ ਜਾਂਦਾ ਤੈਨੂੰ ਗੁੱਤ ਵਿੱਚ ਗੁੰਦਲਾਂ ਹਾਣ ਦਿਆ, ਬਣ ਜੇ ਕਿਤੇ
ਉਹੀ ਲਾਈਕ ਕਰੋ ਜਿਹੜਾ ਕਮੈਂਟਾਂ 'ਚ ਨਜ਼ਾਰਾ ਲੈਣ ਆਏ ਨੇ। ਜਲੂਸ ਵੀ ਕਿਸੇ ਕਿਸੇ ਨੂੰ ਘੈਂਟ ਲੱਗਦਾ, ਹਰ ਇੱਕ ਨੂੰ ਨਹੀਂ।
ਬਣ ਜੇ ਕਿਤੇ ਪਰਾਂਦਾ, ਤੈਨੂੰ ਗੁੱਤ ਵਿੱਚ ਗੁੰਦਲਾਂ ਹਾਣ ਦਿਆ, ਬਣ ਜੇ ਕਿਤੇ।
ਗਾਲਾਂ ਖਾਣ ਲਈ ਕਿੱਦਾਂ ਛਾਤੀ ਚੌੜੀ ਕਰੀ ਆਉਂਦਾ। ਸਾਲਿਆ, ਇਹਦੇ ਨਾਲੋਂ ਕਿਤੇ ਨਸ਼ਾ ਪਤਾ ਕਰਨ ਲੱਗ ਜਾ।
ਚੱਲ ਬੋਲ ਬੋਲ।
ਜਿਹਦੇ ਪਿੱਛੇ ਕੋਡਾ ਦੇ ਨਾਲ ਵੀ ਕਪਨਾ ਦਾ ਜਿਉਣੇ ਮੋੜ ਨਾਲ ਵੀ।
ਇਹਦੇ ਮੂੰਹ 'ਚ ਹੀ ਪਾ ਦੇ ਭਰਾ ਕੈਮਰਾ ਤੂੰ। ਪਤੰਦਰ ਬੇਸ ਤਾਂ ਗਲ 'ਚ ਹੀ ਬੰਨੀ ਫਿਰਦਾ ਵਾ। ਬੂਫਰ ਸਿੰਘ ਜੀ।
ਜਿਹਦੇ ਪੱਚੀਆਂ ਪੱਨਾ ਤੇ ਪੱਤਰਦਾਰੀ ਨੀ, ਲਾਲੀ ਹੋ ਜੇ ਪੱਲੀ ਨਾਲ ਪੱਲੀ ਨੀ ਦੇ ਪਿੱਛੇ ਵੀ ਪਲੂਟਿਆਂ ਨੂੰ।
ਇਹਦੇ ਸਪੀਕਰ ਦੀ ਇੱਕ ਤਾਰ ਹਿਲਦੀ ਆ। ਇਹਦਾ ਸਪੀਕਰ ਪਾੜ ਗਿਆ ਲੱਗਦਾ।
ਪਿੱਛੇ ਵੀ ਪਲੂਟਿਆਂ ਨੂੰ ਪਰਦਾ ਪਰਾਂ ਚ ਥਾਣੇਦਾਰ ਬੋਲਦਾ ਬੋਲਦੀ ਰਕਨ।
ਬੇਸ ਘੱਟ ਕਰੋ ਥੋੜੀ, ਆਵਾਜ਼ ਸਹੀ ਆਉਣਗੀ। ਧਮਕਵਿੰਦਰ ਸਿੰਘ।
ਨੀ ਤੂੰ ਚਾਹੁੰਨੀ ਏ ਬਾਹਾਂ 'ਚ ਚੂੜਾ ਪੈ ਜਾਵੇ ਤੇ ਪੈਣੀਆਂ ਨੇ ਮੇਰੇ ਹੱਥ ਕੜੀਆਂ।
ਤੈਨੂੰ ਚੂੜਾ ਨਹੀਂ, ਸੰਗਲ ਪੈਣੇ ਕਿਸੇ ਦਿਨ। ਗੁੱਗੂ ਗਿੱਲ ਦੀ ਭੈਣ। ਭੈਣ, ਤੇਰੇ ਵਿੱਚ ਲੱਗਦਾ ਗੁੱਗੂ ਗਿੱਲ ਆ ਗਿਆ ਵਾ।
ਤੇਰਾ ਤੂੰ ਐ ਮੇਰੀ ਗੱਲ ਇੰਨੀ ਹੀ ਬਥੇਰੀ, ਤੇਰਾ ਤੂੰ ਐ ਮੇਰੀ ਗੱਲ ਇੰਨੀ ਹੀ ਬਥੇਰੀ।
ਨਾੜ ਨਾ ਚੜਾ ਲਵੀਂ ਪਤੰਦਰਾ। ਰਹਿਣ ਦੇ ਬਾਬਾ, ਤੇਰੀ ਪੈਨਸ਼ਨ ਕੱਟੀ ਜਾਣੀ ਆ।
ਭਾਵੇਂ ਜਿਪਸੀ ਤੇ ਲਿਖਾਂ, ਭਾਵੇਂ ਕਾਰ ਤੇ, ਭਾਵੇਂ ਤਾਂਬੇ ਦੇ ਤਵੀਤ ਚ ਬਣਾਵਾਂ ਤੇਰਾ।
ਬਾਪੂ, ਘਰੇ ਆ ਜਾ, ਤੇਰੀ ਵੀਡੀਓ ਬੇਬੇ ਨੇ ਦੇਖ ਲਈ ਫੋਨ 'ਚ। ਫ੍ਰੀ ਇਲਾਜ ਵਾਲਾ ਕਾਰਡ ਬਣਾ ਬਾਬਾ, ਕਿਹੜੇ ਕੰਮੀਂ ਫਿਰਦਾ? ਅੰਕਲ ਯਾਰ, ਰੰਗ ਕਰ ਲੈ ਤੂੰ।
ਕਿੱਥੋਂ ਇੰਨਾ ਗੁੱਸਾ ਆਉਂਦਾ, ਕਿਹੜੀ ਲੱਗੀ ਠੋਕ ਵੇ? ਸਿੱਧਾ ਮਿੰਟ 'ਚ ਦਿਖਾ ਦੇਣਾ ਪਰਲੋਕ ਵੇ।
ਪ੍ਰਸੰਗ ਸਹਿਤ ਵਿਆਖਿਆ ਕਰਦਾ ਪੱਟੂ ਗਾਣੇ ਦੀ। ਭਰਜਾਈ ਦਾ ਪੈਰ ਨਾ ਮਿੱਧਦੀ ਪਤੰਦਰਾ।
ਜਦੋਂ ਲਾਵਾਂ ਮੈਂ ਸ਼ੌਕੀਨੀ, ਮੇਰਾ ਰਾਹ ਰੋਕਦੇ, ਕਿ ਮੈਂ ਨੀ ਸੋਹਣੀ ਲੱਗਦੀ ਆ ਤਾਂ ਰੋਕਦੇ।
ਨੱਚਦਾ ਕਿਵੇਂ ਜਿੱਦਾਂ ਚਾਬੀ ਤੇ ਛੱਡਿਆ ਹੁੰਦਾ। ਪੈਰ ਨਾ ਮਿੱਧੀਂ ਆਂਟੀ ਦਾ, ਮਰ ਜਾਣਿਆ। 9 ਮਹੀਨੇ ਕਿਵੇਂ ਟਿਕਿਆ ਹੋਣਾ ਏ?
ਦੱਸੀਂ ਇੱਕ ਸੱਚੋ ਸੱਚ ਦੱਸੀਂ, ਮੈਂ ਸੋਹਣੀ ਆ ਕਿ ਨਹੀਂ ਸੋਹਣੀ? ਜੇ ਮੈਂ
ਟੋਟੇ ਹੋਣਾ ਮਨਜ਼ੂਰ ਆ, ਪਰ ਝੂਠ ਨਹੀਂ ਬੋਲ ਸਕਦਾ। ਸੱਚ ਦੱਸਿਓ ਭਰਾ, ਨਹੀਂ ਤਾਂ ਟੋਟੇ ਉਹਨੇ ਦੰਦਾਂ ਨਾਲ ਕਰ ਦੇਣੇ ਆ।
ਵੀ ਦੱਸਦੀਂ, ਜੇ ਮੈਨੂੰ ਝੂਠ ਬੋਲਿਆ ਤੇ ਮੈਂ ਟੋਟੀ ਟੋਟੀ ਕਰਕੇ, ਟੋਟੀ ਟੋਟੀ ਕਰਕੇ
ਤੁਹਾਡਾ ਇੱਕ ਦੰਦ ਮਿਲ ਸਕਦਾ, ਮੈਂ ਕਹੀ ਬਣਾਉਣੀ ਸੀ। ਸਾਡਾ ਕੰਮ ਨਹੀਂ ਚੱਲਦਾ, ਇੱਕ ਫੋਟੋ ਭੇਜ, ਦੁਕਾਨ ਮੂਹਰੇ ਲਾਉਣੀ ਆ।
ਕੁੱਤਿਆਂ ਨੂੰ ਪਾ ਦੂੰ, ਕੁੱਤਿਆਂ ਨੂੰ। ਸੱਚ ਦੱਸੀਂ ਮੈਨੂੰ, ਸੱਚ। ਸਮਝ।
ਕਾਫੀ ਦਿਨਾਂ ਤੋਂ ਸਾਡਾ ਖੁਰਪਾ ਨਹੀਂ ਲੱਭ ਰਿਹਾ, ਕਿਸੇ ਨੇ ਦੇਖਿਆ ਜ਼ਰੂਰ ਦੱਸਿਓ। ਹਾਣ ਦੀਏ ਤੂੰ ਕਾਲੀ ਨਹੀਂ, ਤੇਰਾ ਭੱਠਾ ਹੀ ਬੈਠਾ।
ਇੱਕ ਥੱਪੜ ਨਾਲ ਇੱਕ ਠੁਮਕਾ ਫ੍ਰੀ। ਮੈਨੂੰ ਚਸ਼ਮਾ ਲੱਗਿਆ ਤਾਂ ਹੀ ਨਹੀਂ ਮੈਨੂੰ ਬੰਦਾ ਦਿਖ ਰਿਹਾ, ਤੁਹਾਨੂੰ ਤਾਂ ਦਿਖਦਾ ਹੋਊ। ਯਾਰ, ਮੈਨੂੰ ਇਹ ਥੋੜਾ ਜਿਹਾ ਕੁੜੀ ਕੋ ਲੱਗਦਾ ਵਾ।
ਗੈਰਾਂ ਦੇ ਸਿਰਾਂ ਤੇ ਨੇ ਹੁੰਦੀਆਂ ਲੜਾਈਆਂ।
ਬਾਈ, ਬਹੁਤ ਵੱਡਾ ਫੈਨ ਤੁਹਾਡਾ, ਬਠਿੰਡੇ ਕਦੋਂ ਆਉਣਾ ਟ੍ਰੇਨ ਥੱਲੇ? ਕਿਸੇ ਨੂੰ ਚੰਗਾ ਨਹੀਂ ਬੋਲ ਸਕਦੇ, ਗਾਲਾਂ ਜ਼ਰੂਰ ਕੱਢਿਆ ਕਰੋ। ਰੂਹਾਂ ਮਾਰਦਾ ਪਿਆ ਇਹ ਤਾਂ। ਸਾਲਾ ਥੱਪੜ ਦੇ ਨਾਲ ਨਾਲ ਠੁਮਕਾ ਵੀ ਮਾਰਦਾ ਵਾ।
ਚਾਹੇ ਆਜ਼ਾਦੀ ਦਾ ਦਿਵਸ ਹੋਵੇ, ਚਾਹੇ ਗਣਤੰਤਰ ਦਿਵਸ ਹੋਵੇ, ਚਾਹੇ ਗਣਤੰਤਰ ਦਿਵਸ ਹੋਵੇ।
ਅੱਜ ਤੋਂ ਬਾਅਦ ਗਣਤੰਤਰ ਦਿਵਸ ਮਨਾਵਾਂਗੇ। ਤੂੰ ਭਾਈ ਅਸਤੀਫਾ ਦੇਵੇ ਰਾਜਨੀਤੀ ਤੋਂ, ਤੇਰੇ ਵੱਸ ਦੀ ਗੱਲ ਨਹੀਂ। ਪੈਰ ਦੀ ਮਿੱਟੀ ਚੱਕ ਲਈ ਕਿਸੇ ਮਰ ਜਾਣੇ ਨੇ, ਚੰਗਾ ਭਲਾ ਹੁੰਦਾ ਸੀ। ਵੇ ਰਾਜਾ, ਮਾਲ ਤੇਜ਼ ਆਉਂਦਾ, ਘੱਟ ਖਾਇਆ ਕਰ, ਤਿਲਕਣੋਂ ਹਟ ਜੂ ਜੀਭ।
ਚਾਹੇ ਗਣਤੰਤਰ ਦਿਵਸ ਹੋਵੇ, ਚਾਹੇ ਗਣਤੰਤਰ ਦਿਵਸ ਹੋਵੇ।
ਪਤਾ ਨਹੀਂ ਕਿਹੜਾ ਟੂਣਾ ਟੱਪ ਗਿਆ, ਰੋਜ਼ ਹੀ ਕੋਈ ਨਾ ਕੋਈ ਪੰਗਾ ਪਾਈ ਰੱਖਦਾ।
ਬਾਈ ਸੱਚੀ ਓਏ ਹਿੱਲ ਗਿਆ ਇਹ ਤਾਂ। ਅਸੀਂ ਇੱਕੋ ਦਿਨ ਮਨਾ ਲਾਂਗੇ ਦੋਨੋਂ ਦਿਵਸ। ਇਹਦੇ ਕੋਲੋਂ ਮਾਈਕ ਖੋਹ ਲੋ ਯਾਰ। ਬਾਬਾ ਜੀ ਨੂੰ ਸਪੋਰਟ ਕਰੋ ਵੀਰ ਜੀ। ਡਰਦਾ ਕਿਉਂ ਆ ਸਿੰਘ? ਅੰਨ੍ਹਾ ਹੀ ਕਰਤਾ ਬਾਪੂ ਤੇਰੇ ਕੋਟ ਦੇ ਰੰਗ ਨੇ। ਕਿਉਂ ਹਿਲਾ ਡਾਲਾ ਨਾ? ਬਾਬੇ ਨੇ ਪੈਨਸ਼ਨ ਦੇ ਪੈਸੇ ਕੋਟ ਪੈਂਟ ਤੇ ਲਾ ਦਿੱਤੇ ਲੱਗਦਾ। ਬਾਪੂ ਸੈਂਟਾ ਕਲੌਸ ਸਿਉਂ।
ਦੋ ਕੁ ਤਕੀਰਾਂ ਮਿਲੀਆਂ, ਦੋ ਕੁ ਤਕੀਰਾਂ ਮਿਲੀਆਂ।
ਦੋ ਕਤੀੜਾਂ ਮਿਲੀਆਂ ਇਹ ਤਾਂ। ਦੋ ਤਕਦੀਰਾਂ ਮਿਲੀਆਂ ਨਾ, ਨਾ ਦੋ ਕਤੀੜਾਂ ਮਿਲੀਆਂ। ਸੰਗੋ ਨਾ, ਸਾਨੂੰ ਆਦਤ ਪੈ ਗਈ ਸਾਰਾ ਕੁਝ ਇਹ ਦੇਖਣ ਦੀ।
ਓਕੇ ਜੀ।
ਇੱਥੇ ਠੀਕ ਆ ਯਾਰ।
ਠੀਕ ਆ ਨਿੰਮੇ ਯਾਰ।
ਦੰਦ ਕੱਢਦਾ ਹੁਣ ਹਰਾਮਜ਼ਾਦਾ। ਮਿੱਟੀ ਦਾ ਤੇਲ ਪਿਲਾਓ ਇਹਨੂੰ, ਆਵਾਜ਼ ਸਾਫ਼ ਨਹੀਂ ਆਈ। ਭਰਾਵਾ, ਤੂੰ ਫੇਸਬੁੱਕ ਤੇ ਵੀਡੀਓ ਪਾਇਆ ਕਰ, ਮੈਂ ਨਹੀਂ ਚਲਾਉਂਦਾ।
ਕੀ ਐ ਗੁੱਚੀ ਅਰਮਾਨੀ, ਪਿੱਛੇ ਰੋਲਦੀ ਜਵਾਨੀ ਚੈੱਕ ਕਰ।
ਐਡਿਟ ਇੰਸਟਾ ਖੁਦ ਕਰ ਲੂਗਾ। ਸਿੱਟਤਾ ਬੰਬ ਕੁੜੀ ਨੇ, ਓਏ ਹੋਏ।
ਕੀ ਐ ਗੁੱਚੀ ਅਰਮਾਨੀ, ਪਿੱਛੇ ਰੋਲਦੀ ਜਵਾਨੀ ਚੈੱਕ ਕਰ।
ਨੋ ਐਡੀਟਿੰਗ ਨਾ ਨਾ ਹੈਕਰ। ਐਡਿਟ ਕਰਨਾ ਕੋਈ ਇਸ ਤੋਂ ਸਿੱਖੋ। ਵਧੀਆ, ਪਰ ਅੱਗੇ ਤੋਂ ਨਾ ਕਰੀਂ।
ਤੂੰ ਮੈਨੂੰ ਕਦੇ ਚੁਣਿਆ ਸੀ ਮੇਰੇ ਸਿਰ ਤੇ
ਨਾ ਕਰੋ, ਸਾਡੀ ਤਾਂ ਪਹਿਲਾਂ ਹੀ ਦਵਾਈ ਚੱਲਦੀ ਆ। ਹਲੇ ਮੈਂ ਘਰ ਆ, ਬਾਹਰ ਰੋਡ ਤੇ ਜਾ ਕੇ ਗੱਡੀ ਥੱਲੇ ਆਉਣਾ।
ਤੇਰਾ ਹਰ ਹਾਲ ਮੈਂ ਤੈਨੂੰ ਖੁਸ਼ ਰੱਖਣਾ ਹੁਣ ਇਹੀ।
ਬਾਈ, ਮੇਰੀ ਛਾਤੀ 'ਚ ਲੱਤਾਂ ਮਾਰ ਉੱਡ ਉੱਡ ਕੇ। ਬਾਈ, ਨੱਚਣ ਤੋਂ ਪਹਿਲਾਂ ਮੇਰੇ ਚਪੇੜਾਂ ਮਾਰ ਦੇ ਯਾਰ।
ਸਸਤੇ ਰੇਟਾਂ ਤੇ ਜ਼ਹਿਰ ਲੈਣ ਲਈ ਸੰਪਰਕ ਕਰੋ। ਬੇਨਤੀ ਆ ਵੀਰ ਜੀ, ਜੇ ਤੈਨੂੰ ਮਿਲ ਗਈ, ਸਾਨੂੰ ਕਿਉਂ ਦੁਖੀ ਕਰਦਾ? ਹਾਂਜੀ ਮਿੱਤਰੋ, ਇਹੀ ਅੱਜ ਦੀ ਵੀਡੀਓ। I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਇੱਕ ਵਧੀਆ ਜਿਹਾ comment ਕਰਕੇ ਜਰੂਰ ਦੱਸਿਓ ਤੁਹਾਨੂੰ ਕਿੱਦਾਂ ਲੱਗੀ ਵੀਡੀਓ। ਤੇ comment ਵਿੱਚ ਇਹ ਵੀ ਦੱਸਿਓ ਤੁਸੀਂ ਕਿਹੜੇ ਪਿੰਡ, ਕਿਹੜੇ ਸ਼ਹਿਰ ਤੋਂ ਵੀਡੀਓ ਦੇਖ ਰਹੇ ਹੋ। ਤੇ ਜੇ ਤੁਹਾਨੂੰ ਹਾਈਪ ਦੀ ਆਪਸ਼ਨ ਦਿਖ ਰਹੀ ਹੈ ਤਾਂ ਵੀਡੀਓ ਨੂੰ ਹਾਈਪ ਜਰੂਰ ਦੇ ਦਿਓ ਤਾਂ ਜੋ ਚੈਨਲ ਗਰੋ ਹੋ ਸਕੇ। ਸੋ ਇਹੀ ਅੱਜ ਦੀ ਵੀਡੀਓ, ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। Thank you so much guys.